ਮੇਰੇ ਹਸਬੰਡ ਦਾ ਕਤਲ ਹੋ ਗਿਆ।
ਕੀ ਨਾਂ ਸੀ ਉਹਨਾਂ ਦਾ?
ਗੁਰਦੀਪ ਸਿੰਘ।
ਅੱਛਾ, ਕਿਵੇਂ ਹੋ ਗਿਆ ਜੀ ਕਤਲ?
ਕਿਸੇ ਨਾਲ ਕੋਈ ਦੁਸ਼ਮਣੀ ਨਹੀਂ ਸੀ ਉਹਨਾਂ ਦੀ।
ਅੱਛਾ।
ਰਾਤ ਨੂੰ ਹੋਇਆ।
ਉਹ ਕੰਮ ਕੰਮ ਤੋਂ ਆਉਂਦੇ ਪਏ ਸੀਗੇ ਦਸ ਵਜੇ।
ਕੰਮ ਤੋਂ ਆਉਂਦੇ ਪਏ ਸੀ।
ਹਾਂ।
ਤੇ ਜਦੋਂ ਸਾਨੂੰ ਪਤਾ ਲੱਗਿਆ ਗਿਆਰਾਂ ਕੁ ਵਜੇ ਨੂੰ, ਤੇ ਉੱਥੇ ਕਾਰਵਾਈ ਕੋਈ ਹੋਈ ਨਹੀਂ। ਪੁਲਿਸ ਆਈ, ਉਹਨਾਂ ਨੂੰ ਸਿਵਲ ਹਸਪੀਟਲ ਲੈ ਗਈ ਚੱਕ ਕੇ।
ਹੂੰ।
ਇਸ ਤੋਂ ਬਾਅਦ ਇਹਨਾਂ ਨੇ ਦੋ ਦਿਨ ਸਾਨੂੰ ਕਹੀ ਗਏ ਵੀ ਕਰਦੇ ਆਂ ਕਰਦੇ ਆਂ ਕਾਰਵਾਈ, ਪਰ ਕੋਈ ਕਾਰਵਾਈ ਕੀਤੀ ਨਹੀਂ ਗੀ। ਇਹਨਾਂ ਨੇ ਇੱਕ ਸੌ ਚੁਹੱਤਰ ਦਾ ਪਰਚਾ ਪਾ ਕੇ ਕਹਿਤਾ ਵੀ ਤੁਹਾਡਾ ਤਾਂ ਆਪਣਾ ਐਕਸੀਡੈਂਟ ਬਣਾ ਕੇ ਕਹਿਤਾ ਵੀ ਕੇਸ ਰੱਦ ਹੋ ਗਿਆ।
ਹੂੰ।
ਸਾਨੂੰ ਅੱਜ ਦੁਬਾਰਾ ਫੇਰ ਪਤਾ ਲੱਗਿਆ ਤੇ ਸਾਨੂੰ ਸਵੇਰ ਦੇ ਕੱਲ੍ਹ ਦੇ ਕਹੀ ਜਾਂਦੇ ਸੰਸਕਾਰ ਕਰੋ, ਸੰਸਕਾਰ ਕਰੋ। ਅਸੀਂ ਕਿਹਾ ਅਸੀਂ ਸੰਸਕਾਰ ਨਹੀਂ ਕਰਨਾ, ਸਾਡਾ ਕੋਈ ਹੱਲ ਤਾਂ ਕਰਕੇ ਦਿਓ ਸਾਨੂੰ।
ਹੂੰ।
ਬਸ ਆਹ ਕਰਕੇ ਨਹੀਂ, ਸੰਸਕਾਰ ਨਹੀਂ ਕੀਤਾ ਜੀ।
ਕੋਈ ਸੰਸਕਾਰ ਕੀਤਾ ਨਹੀਂ ਹਜੇ ਉਹਦਾ? ਅੱਛਾ, ਕੀ ਤੁਹਾਡੀ ਮੰਗ ਹੈਗੀ ਆ?
ਸਾਡੀ ਮੰਗ ਇਹ ਆ ਵੀ ਜਿਹੜੇ ਹੁਣ ਹੈਗੇ ਆ ਬੰਦੇ ਉਹਨਾਂ ਨੂੰ ਫੜੋ, ਕਿਉਂਕਿ ਇਹ ਰੋਜ਼ ਹੀ ਰੋਜ਼ ਇਦਾਂ।
ਕੋਈ ਹੈ ਤੁਹਾਡੇ ਧਿਆਨ ਦੇ ਵਿੱਚ ਵੀ ਕਿਸੇ ਬੰਦੇ ਨੇ ਕਿਹਨੇ ਮਾਰਿਆ ਹੋਵੇ ਜਾਂ?
ਸਾਨੂੰ ਇੱਕ ਲੜਾ- ਲੜਾਈ ਹੋਈ ਸੀ ਆਪਣੀ ਬਾਜ਼ਾਰ 'ਚ, ਉਹ ਬੰਦਿਆਂ ਤੇ ਹੈਗਾ ਵੀ ਉਹ ਬੰਦਾ ਬੰਦੇ ਕਿਸੇ ਉਹ ਬੰਦੇ ਦੇ ਜਿਹਨਾਂ ਦੇ ਕੋਈ ਬੰਦਾ ਸੀ ਇੱਕ ਮਹੱਲੇ 'ਚੋਂ, ਉਹਦੇ ਮਗਰ ਕੋਈ ਬੰਦੇ ਆਏ ਸੀਗੇ ਵੀ ਉਹਨਾਂ ਨੇ ਭੁਲੇਖੇ ਨਾਲ ਸਾਡੇ ਬੰਦੇ ਨੂੰ ਮਾਰਤਾ ਜੀ।
ਹੂੰ।
ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਮ ਹਰਵਿੰਦਰ ਸਿੰਘ ਜੀ।
ਤੁਸੀਂ ਕੀ ਲੱਗਦੇ ਹੋ ਉਹਦੇ?
ਮੈਂ ਇਹਦੇ ਮੇਰਾ ਜੀਜਾ ਜੀ ਸੀ, ਮੇਰੀ ਸਿਸਟਰ ਹੈ ਜੀ।
ਤੁਹਾਡੇ ਜੀਜਾ ਜੀ ਸੀ ਜਿਹਨਾਂ ਦੀ ਡੈਥ ਹੋਈ ਹੈ?
ਹਾਂਜੀ, ਹਾਂਜੀ।
ਤੁਸੀਂ ਕਿੱਥੋਂ ਆਏ ਹੋ?
ਅਸੀਂ ਕੌਂਕੇ ਕਲਾਂ ਤੋਂ।
ਚਾਰ ਦਿਨ ਹੋ ਗਏ, ਚਾਰ ਦਿਨ ਹੋ ਗਏ ਡੈੱਡ ਬੋਡੀ ਪਈ ਨੂੰ।
ਇਹ ਤਾਂ ਅੱਗੇ ਹੀ ਗਰੀਬਣੀ ਆ।
ਇਹ ਉਹਨਾਂ ਟਾਈਮ ਲੱਗਣਾ ਵੀ ਨਹੀਂ।
ਹੋਰ ਹੋਰ ਉਹਦੇ ਬੱਚੇ ਆ, ਧੀ ਆ ਉਹਦੇ, ਤੇ ਇਹ ਕੀ ਕਰੂ? ਨਹੀਂ, ਇਹਦੇ ਲਈ ਵੀ ਸੋਚਣ ਵੀ ਇਹ ਕੀ ਕਰੂਗੀ।
ਐਸਐਚਓ ਨਾਲ ਦੋ ਦਿਨ ਹੋ ਗਏ ਗੱਲ ਚੱਲਦੀ ਨੂੰ, ਇਹ ਤਾਂ ਹੀ ਕਹਿ ਦਿੰਦੇ ਆ ਵੀ ਵੀ ਕਾਰਵਾਈ ਚੱਲ ਰਹੀ ਆ, ਜਦ ਕਿ ਸਾਡਾ ਕੋਈ ਕੇਸ ਵੀ ਨਹੀਂ ਦਰਜ ਹੋਇਆ ਹਲੇ ਜੀ। ਕਤਲ ਹੋਇਆ, ਇਹਨਾਂ ਨੇ ਕੋਈ ਕੇਸ ਵੀ ਨਹੀਂ ਦਰਜ ਕੀਤਾ ਹਲੇ ਤਾਈਂ।
ਅੱਛਾ।
ਹਾਂਜੀ।
ਤੇ ਤੁਸੀਂ ਫਿਰ ਜਿੰਨੀ ਦੇਰ ਤੱਕ ਪਰਚਾ ਦਰਜ ਨਹੀਂ ਕਰਦੇ ਉਨੀ ਦੇਰ ਸੰਸਕਾਰ ਨਹੀਂ ਕਰੋਗੇ?
ਹਾਂਜੀ ਹਾਂਜੀ ਇਨਸਾਫ਼ ਮਿਲਣਾ ਚਾਹੀਦਾ। ਪਰਚਾ ਜਿਹਨਾਂ ਦਾ ਦਰਜ ਹੁੰਦਾ ਉਹਨਾਂ ਤਾਂ ਮੈਂ ਸੰਸਕਾਰ ਨਹੀਂ ਕਰਨਾ ਜੀ। ਹਾਂਜੀ।
ਕੋਈ ਫਰਦਰ ਅਗਲਾ ਕੋਈ ਤੁਹਾਡਾ ਕੋਈ ਤੁਸੀਂ ਬੈਠੋਗੇ ਸੜਕ ਤੇ ਜਾਂ ਕੋਈ ਹੋਰ ਕੋਈ ਇੱਦਾਂ ਦਾ ਨਹੀਂ ਕਰਦੇ ਤਾਂ?
ਹਾਂਜੀ ਹਾਂਜੀ ਜੇ ਨਾ ਕਰਨਗੇ ਕੋਈ ਇਨਸਾਫ ਅਸੀਂ ਫਿਰ ਧਰਨਾ ਲਾਵਾਂਗੇ ਸੜਕ ਤੇ।
ਆਪਣੀ ਸਰ ਇਹੀ ਗੱਲਬਾਤ ਹੋਈ ਆ, ਉਹਨਾਂ ਨੇ ਇਹੀ ਵਿਸ਼ਵਾਸ ਆਪਾਂ ਨੂੰ ਦਵਾਇਆ ਕਿ ਆਪਾਂ ਰਿਪੋਰਟ ਆ ਲੈਣ ਦਿਓ, ਉਸ ਤੋਂ ਬਾਅਦ ਆਪਾਂ ਇਹ ਕਾਰਵਾਈ ਆਪਾਂ ਸ਼ੁਰੂ ਕਰਾਂਗੇ। ਬਾਕੀ ਉਹਨਾਂ ਨੇ ਵਿਸ਼ਵਾਸ ਇਹ ਵੀ ਦਵਾਇਆ, ਤੁਸੀਂ ਕਿਸੇ ਗੱਲੋਂ ਦੀ ਕਿਸੇ ਗੱਲੋਂ ਘਬਰਾਉਣ ਦੀ ਲੋੜ ਨਹੀਂ। ਜਿਹੜੀ ਅਸੀਂ ਇਹੀ ਗੱਲ ਕੀਤੀ ਹੈ ਵੀ ਇਹ ਜੇ ਅੱਜ ਕੱਲ੍ਹ ਕੇਸਾਂ ਦੇ ਵਿੱਚ ਨਾ ਮੁੜ ਕੇ ਦੂਜੇ ਪਾਸੇ ਨੂੰ ਚੱਲ ਜਾਂਦੇ, ਤੁਸੀਂ ਵੀ ਸਟੈਂਡ ਲੈਣਾ ਸਾਰਿਆਂ ਨੇ, ਜਿੱਥੇ ਖੜੇ ਆ ਇੱਥੇ ਆਈਂ ਖੜੇ ਰਹਿਣਾ। ਆਪਣਾ ਕੰਮ ਇਹ ਐਫ ਆਰ ਆਈ ਇਹਨਾਂ ਦੀ ਹੋ ਕੇ ਸਾਰੇ ਇਹ ਬੰਦੇ ਜਿਹੜੇ ਨੰਗੇ ਕੀਤੇ ਜਾਣੇ ਆ, ਜਿਨ੍ਹਾਂ ਨੇ ਇਹ ਆਪਣੇ ਉਹਦੇ ਕੋਲੋਂ ਕਤਲ ਕੀਤਾ, ਕਤਲ ਹੋਇਆ ਪਿਆ। ਹਾਂ, ਇਹ ਸਰੇਆਮ ਕਤਲ ਹੋਇਆ। ਠੀਕ ਹੈ ਜੀ, ਵੀ ਉਹਨਾਂ ਨੇ ਵਿਸ਼ਵਾਸ ਦਿਵਾਇਆ ਆਪਾਂ ਨੂੰ, ਦੋ ਦਿਨ ਦੇਖਦੇ ਆ, ਕੱਲ੍ਹ ਨੂੰ ਰਿਪੋਰਟ ਆ ਜਾਊਗੀ।
ਅੰਕਲ ਜੀ, ਦੋ ਦਿਨ ਤਾਂ ਪਹਿਲਾਂ ਹੀ ਹੋ ਗਏ, ਤਿੰਨ ਦਿਨ ਤਾਂ ਲਾਸ਼ ਪਈ ਨੂੰ ਹੋ ਗਏ।
ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਆਪਾਂ ਵਿਸ਼ਵਾਸ ਵੀ ਕਰਨਾ, ਰਿਪੋਰਟ ਆ ਲੈਣ ਤੋਂ, ਰਿਪੋਰਟ ਕੱਲ੍ਹ ਨੂੰ ਆ ਗਈ, ਕੱਲ੍ਹ ਨੂੰ।
ਕੱਲ੍ਹ ਕਹਿੰਦੇ ਉਹ ਕਹਿੰਦੇ ਕੱਲ੍ਹ ਨੂੰ ਪੋਸਟਮਾਰਟਮ ਦੀ ਰਿਪੋਰਟ ਆ ਜੂਗੀ, ਉਸ ਤੋਂ ਬਾਅਦ ਜਿਹੜੀ ਕਾਰਵਾਈ ਬਣਦੀ ਉਹ ਕਰਾਂਗੇ।
ਹਾਂ, ਉਹਨਾਂ ਨੇ ਸੰਧੂ ਸਾਹਿਬ ਨਾਲ ਵੀ ਗੱਲ ਹੋ ਗਈ ਆਪਾਂ।
ਸਰ, ਜੇ ਮੰਨ ਲਓ ਕੱਲ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਵੀ ਪੁਲਿਸ ਕੋਈ ਕਾਰਵਾਈ ਨਹੀਂ ਕਰਦੀ ਤਾਂ ਫਿਰ ਤੁਹਾਡਾ ਕੀ ਐਕਸ਼ਨ?
ਨਹੀਂ, ਆਪਾਂ ਇੱਥੇ ਨੇ ਇੱਥੇ ਆ ਕੇ ਧਰਨਾ ਧਰਨਾ ਜਥੇਬੰਦੀ ਨੇ ਸਾਰੀ ਨੇ ਆਪਾਂ ਧਰਨਾ ਠੋਕਣਾ।
ਤੁਹਾਡਾ ਕੀ ਸ਼ੁਭ ਨਾਮ ਹੈ ਜੀ?
ਮੇਰਾ ਨਾਮ ਕਰਮਜੀਤ ਸਿੰਘ, ਜ਼ਿਲ੍ਹਾ ਪ੍ਰਧਾਨ ਕਿਰਤੀ ਕਿਸਾਨ ਯੂਨੀਅਨ, ਪਿੰਡ ਕੌਂਕਾ।
ਠੀਕ ਹੈ ਜੀ।
ਹਾਂਜੀ, ਆਪਾਂ ਧਰਨਾ ਲਾ ਦੇਣਾ ਜੇ ਕੱਲ੍ਹ ਤੋਂ ਦੋ ਦਿਨ ਦੇ ਵਿੱਚ ਕਾਰਵਾਈ ਨਾ ਹੋਈ, ਅਸੀਂ ਨਾਲ।
ਬਸ
ਇਹਦੀ ਇਨਵੈਸਟੀਗੇਸ਼ਨ ਕਰ ਰਹੇ ਹੈਗੇ, ਸਾਰੇ ਪਹਿਲੂਆਂ ਤੇ ਉਹਦਾ ਪਤਾ ਕਰਕੇ ਫਿਰ ਹੀ ਅਗਲੀ ਕਾਰਵਾਈ ਕੀਤੀ ਜਾਊਗੀ। ਪੋਸਟਮਾਰਟਮ ਰਿਪੋਰਟ ਜਿਹੜੀ ਇਹਦੀ ਆਉਣੀ ਬਾਕੀ ਆ। ਡਾਕਟਰਾਂ ਦਾ ਬੋਰਡ ਬਣਾ ਕੇ ਉਹਦੀ ਪੋਸਟਮਾਰਟਮ ਕੀਤਾ ਗਿਆ। ਉਹਦੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਤੇ ਹੋਰ ਅਸੀਂ ਜਿਹੜਾ ਸਾਡਾ ਇਨਵੈਸਟੀਗੇਸ਼ਨ ਦਾ ਪਾਰਟ ਆ, ਉਹਦੇ ਮੁਤਾਬਕ ਜਿਹੜੀ ਕਾਰਵਾਈ ਬਣਦੀ ਕਰਾਂਗੇ।
ਕਦ ਤੱਕ ਸੰਭਾਵਨਾ ਹੈਗੀ ਕਿ ਪੋਸਟਮਾਰਟਮ ਰਿਪੋਰਟ ਆਉਣ ਦੀ?
ਇਹ ਡਾਕਟਰਾਂ ਤੋਂ ਪਤਾ ਕੀਤਾ, ਅੱਜ ਵੀ ਅੱਜ ਮਿਲਣੀ ਨਹੀਂ, ਆਪ ਮੈਂ ਜਾ ਕੇ ਆਇਆ।
ਕੱਲ੍ਹ ਨੂੰ ਛੁੱਟੀ ਹੈ ਸਰਕਾਰੀ।
ਕੋਈ ਨਹੀਂ, ਅਸੀਂ ਕੋਸ਼ਿਸ਼ ਕਰਾਂਗੇ, ਜਿੱਥੋਂ ਵੀ ਹੈਗਾ ਹਰ ਹਾਲਤ ਦਾ ਪਤਾ ਕਰਾਂਗੇ।